ਜਰਾ, ਗੁਰਬਾਣੀ ਦੇ ਅੰਦਰ ਪੰਕਤੀ ਆਉਂਦੀ ਹੈ, ਕਹਿੰਦੇ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਹੁਣ ਤੁਸੀਂ ਝਾਤੀ ਮਾਰਿਓ, ਪੜ੍ਹੇ ਲਿਖੇ ਬੈਠੇ ਹੋ, ਸਿਆਣੇ ਬੈਠੇ ਹੋ ਮੇਰੇ ਤੋਂ ਵੀ। ਪਹਿਲੀ ਪੰਕਤੀ ਆਈ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਕਹਿੰਦਾ ਗੁਰ ਤੇ ਫਿਰ ਗੁਰੂ, ਇਹਦਾ ਮਤਲਬ ਗੁਰ ਤੇ ਗੁਰੂ 'ਚ ਫਰਕ ਹੈ, ਤਾਂ ਹੀ ਪੰਕਤੀਆਂ 'ਚ ਫਰਕ ਆਉਣ ਡਿਆ ਨਾ ਜੀ। ਗੁਰ ਬਿਨ ਘੋਰ ਅੰਧਾਰ, ਕੀ ਗੁਰ? ਜੁਗਤੀ, ਤਕਨੀਕ, ਸ਼ਬਦ, ਨਾਮ, ਸਿਮਰਨ। ਕਹਿੰਦੇ ਗੁਰ ਬਿਨ ਘੋਰ ਅੰਧਾਰ, ਜਿੰਨਾ ਚਿਰ ਤੂੰ ਨਾਮ ਸਿਮਰਨ ਨਹੀਂ ਕਰਦਾ, ਤੇਰੇ ਅੰਦਰ ਘੋਰ ਹਨੇਰਾ ਰਹਿੰਦਾ ਹੈ। ਤੇ ਗੁਰੂ ਬਿਨ ਸਮਝ ਨਾ ਆਵੇ। ਗੁਰੂ ਕੌਣ ਹੈ ਜੀ? ਧਿਆਨ ਦੇਣਾ, ਗੁਰੂ ਕੌਣ ਹੈ? ਗੁ ਕਹਿੰਦੇ ਨੇ ਅਗਿਆਨਤਾ ਰੂਪੀ ਹਨੇਰੇ ਨੂੰ, ਰੂ ਕਹਿੰਦੇ ਨੇ ਗਿਆਨ ਰੂਪੀ ਪ੍ਰਕਾਸ਼ ਨੂੰ। ਜਿਹੜਾ ਸੰਸਾਰ ਨੂੰ ਵੀ ਜਾਣਦਾ ਹੈ ਤੇ ਨਿਰੰਕਾਰ ਨੂੰ ਵੀ ਜਾਣਦਾ ਹੈ, ਉਹ ਗੁਰੂ ਹੈ। ਸੱਚ ਹੈ ਜੀ। ਗੁਰੂ ਬਿਨ ਸਮਝ ਨਾ ਆਵੇ, ਆਂਦਾ ਜਿਹੜਾ ਦੋਨਾਂ ਨੂੰ ਨਹੀਂ ਜਾਣਦਾ, ਉਹ ਤੋਂ ਬਗੈਰ ਇਸ ਮਾਰਗ ਨੂੰ ਕੋਈ ਸਮਝਾ ਨਹੀਂ ਸਕਦਾ। ਮਾਂ ਬੱਚਾ ਜੰਮਦੀ ਹੈ, ਚੁੱਕਦੀ ਹੈ, ਕੀ ਕਹਿੰਦੀ ਹੈ? ਕਹਿ ਮਾਂ। ਸੱਚ ਹੈ? ਪਿਓ ਚੁੱਕਦਾ ਬੱਚੇ ਨੂੰ, ਕਹਿੰਦਾ ਕਹਿ ਪਿਓ, ਕਹਿ ਪਾਪਾ। ਸੱਚ ਹੈ? ਪਰ ਸਦਕੇ ਜਾਵਾਂ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜਦੋਂ ਸਾਡੇ ਮਨ ਰੂਪੀ ਬੱਚੇ ਨੂੰ ਗੁਰੂ ਗ੍ਰੰਥ ਸਾਹਿਬ ਚੁੱਕਦੇ ਆ, ਜਦੋਂ ਸਾਡੇ ਮਨ ਰੂਪੀ ਬੱਚੇ ਨੂੰ ਗੁਰੂ ਗ੍ਰੰਥ ਸਾਹਿਬ ਆਪਣੀ ਗੋਦ ਵਿੱਚ ਲੈਂਦੇ ਆ, ਤੇ ਕੀ ਕਹਿੰਦੇ ਆ? ਕਹਿ ਵਾਹਿਗੁਰੂ। ਦੇਖੋ ਫਰਕ, ਮਾਂ ਕਹਿੰਦੀ ਮੇਰਾ ਨਾਂ ਲੈ, ਪਿਓ ਕਹਿੰਦਾ ਮੇਰਾ ਨਾਂ ਲੈ, ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿੰਦੇ ਆ? ਉਸ ਪਿਓ ਦਾ ਨਾਂ ਲੈ ਜਿਹਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ। ਠੀਕ। ਗੁਰੂ ਬਿਨ ਸਮਝ ਨਾ ਆਵੇ, ਕਹਿੰਦਾ ਗੁਰੂ ਤੋਂ ਬਗੈਰ ਇਸ ਮਾਰਗ ਦੀ ਸਮਝ ਨਹੀਂ ਲੱਗ ਸਕਦੀ। ਜਿਹੜਾ ਦੋਨਾਂ ਨੂੰ ਨਹੀਂ ਜਾਣਦਾ, ਪਰਮਾਤਮਾ ਨੂੰ ਤੇ ਸੰਸਾਰ ਨੂੰ ਨਹੀਂ ਜਾਣਦਾ, ਉਹ ਤੋਂ ਬਗੈਰ ਕੋਈ ਨਹੀਂ ਸਮਝਾ ਸਕਦਾ। ਹੁਣ ਅੱਗੇ ਦੇਖਣਾ, ਕਹਿੰਦੇ ਗੁਰ ਬਿਨ ਸੁਰਤ ਨਾ ਸਿੱਧ। ਤੁਹਾਨੂੰ ਪਤਾ ਜੀ ਗੁਰ ਤੇ ਗੁਰੂ 'ਚ ਫਰਕ ਹੈ? ਕਦੀ ਗੌਰ ਕੀਤੀ ਭਲਾ? ਗੁਰ ਤੇ ਗੁਰੂ 'ਚ ਫਰਕ ਹੈ, ਕਦੀ ਗੌਰ ਕੀਤੀ? ਨਹੀਂ ਕੀਤੀ ਹੋਏਗੀ। ਗੁਰ ਤੇ ਗੁਰੂ ਵਿੱਚ ਫਰਕ ਹੈ, ਕਦੀ ਤੁਸੀਂ ਗੌਰ ਨਹੀਂ ਕੀਤੀ ਹੋਏਗੀ। ਆਓ ਮੈਂ ਤੁਹਾਨੂੰ ਸੁਣਾਵਾਂ, 1401 ਅੰਗ ਤੇ ਪੜ੍ਹਿਓ, 1401 ਅੰਗ ਦੇ ਉੱਤੇ ਪੜ੍ਹਿਓ ਭੱਟਾਂ ਦੀ ਬਾਣੀ ਅੰਦਰ ਗੁਰ ਤੇ ਗੁਰੂ 'ਚ ਫਰਕ ਕੀ ਹੈ। ਠੀਕ ਹੈ ਜੀ। ਭੱਟਾਂ ਦੀ ਬਾਣੀ ਅੰਦਰ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਅੰਦਰ 1401 ਅੰਗ ਦੇ ਉੱਤੇ, ਗੁਰ ਜਹਾਜ਼, ਗੁਰ ਜਹਾਜ਼ ਖੇਵਟ ਗੁਰੂ, ਗੁਰ ਬਿਨ ਤਰਿਆ ਨਾ ਕੋਈ। ਕਹਿੰਦੇ ਗੁਰ ਜਹਾਜ਼, ਜਿਹੜਾ ਗੁਰੂ ਕੋਲੋਂ ਗੁਰ ਲੈਂਦੇ ਹੋ, ਜੁਗਤੀ ਲੈਂਦੇ ਹੋ, ਪੰਜ ਪਿਆਰਿਆਂ ਕੋਲ ਸ਼ਬਦ ਲੈਂਦੇ ਹੋ, ਇਹ ਜਹਾਜ਼ ਆ, ਇੱਥੇ ਤੁਹਾਡੀ ਸੁਰਤ ਨੇ ਸਵਾਰ ਹੋਣਾ ਹੈ। ਪਰ ਸਦਕੇ ਜਾਵਾਂ ਖੇਵਟ ਗੁਰੂ, ਖੇਵਟ ਕਹਿੰਦੇ ਸਿੱਖਿਆ ਦੇਣ ਵਾਲਾ, ਚਲਾਉਣ ਦੀ ਸਿੱਖਿਆ ਦੇਣ ਵਾਲਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿੱਖਿਆ ਦਿੰਦੇ ਨੇ ਕਿ ਇਸ ਸੁਰਤ ਨੇ ਗੁਰ ਤੇ ਸ਼ਬਦ ਤੇ ਸਵਾਰ ਹੋ ਕੇ ਦਸਮ ਦਵਾਰ ਕਿਵੇਂ ਪਹੁੰਚਣਾ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਸਿੱਖਿਆ ਦਿੰਦੇ ਆ। ਗੁਰ ਜਹਾਜ਼ ਖੇਵਟ ਗੁਰੂ, ਗੁਰ ਬਿਨ ਤਰਿਆ ਨਾ ਕੋਏ। ਕਹਿੰਦਾ ਬਿਨਾਂ ਜੁਗਤੀ ਤੋਂ, ਬਿਨਾਂ ਸ਼ਬਦ ਤੋਂ ਕੋਈ ਨਹੀਂ ਭਵ ਸਾਗਰ ਚੋਂ ਪਾਰ ਲੰਘਿਆ। ਹੁਣ ਉੱਥੇ ਕੀ ਲਿਖਿਆ? ਗੁਰ ਬਿਨ ਸੁਰਤ ਨ ਸਿੱਧ। ਕਹਿੰਦੇ ਬਿਨਾਂ ਗੁਰ ਦੇ, ਬਿਨਾਂ ਜੁਗਤੀ ਦੇ, ਬਿਨਾਂ ਸ਼ਬਦ ਦੇ ਜਿਹੜੀ ਤੁਹਾਡੀ ਸੁਰਤ ਆ, ਕਦੀ ਸਾਧਨਾ 'ਚ ਨਹੀਂ ਆ ਸਕਦੀ।
ਤੁਹਾਡੀ ਕਦੀ ਸੁਰਤ ਸਾਧੀ ਨਹੀਂ ਆਖਦੀ ਬਿਨਾਂ ਸ਼ਬਦ ਤੋਂ। ਤੁਸੀਂ ਜਿੰਨੇ ਮਰਜ਼ੀ ਪਾਠ ਕਰ ਲਓ, ਬੇਸ਼ੱਕ ਤੁਸੀਂ ਬਾਣੀ ਪੜ੍ਹੀ ਹੈ, ਗੁਰੂ ਘਰ ਦੀ ਸੇਵਾ ਕੀਤੀ ਹੈ, ਪਰ ਸੁਰਤ ਸ਼ਬਦ ਦਾ ਮਿਲਾਪ ਨਹੀਂ ਕੀਤਾ, ਤੁਹਾਡੀ ਸੁਰਤ ਪਰਮਾਤਮਾ ਤੱਕ ਪਹੁੰਚ ਨਹੀਂ ਕਰ ਸਕਦੀ। ਠੀਕ ਹੈ ਜੀ। ਹੁਣ ਅੱਗੇ ਦੇਖੋ ਕੀ ਲਿਖਿਆ, ਗੁਰੂ ਬਿਨ ਮੁਕਤ ਨਾ ਪਾਵੇ। ਗੁਰੂ ਬਿਨ ਮੁਕਤ ਨਾ ਪਾਵੇ। ਹੁਣ ਤੁਸੀਂ ਮਾਰੋ ਝਾਤੀ, ਤੁਸੀਂ ਗੁਰੂ ਦੇ ਲੜ ਲੱਗੇ ਹੋ ਨਾ ਜੀ, ਤੁਸੀਂ ਅੰਮ੍ਰਿਤ ਛਕਿਆ ਨਾ ਜੀ, ਤੁਸੀਂ ਪਾਠ ਕਰਦੇ ਨਾ ਜੀ, ਰਾਤ ਦੇ ਕਰਦੇ ਹੋ ਨਾ। ਥੋੜ੍ਹਾ ਡੂੰਘਾ ਹੈ, ਧਿਆਨ ਨਾਲ ਸੁਣਨਾ, ਥੋੜ੍ਹਾ ਡੂੰਘਾ ਹੈ, ਬਹੁਤ ਡੂੰਘਾ ਹੈ, ਧਿਆਨ ਨਾਲ ਸੁਣਨਾ। ਤੁਸੀਂ ਰਾਤ ਦਿਨ ਪਾਠ ਕਰਦੇ ਹੋ, ਗੁਰਦੁਆਰੇ ਜਾਂਦੇ ਹੋ, ਗੁਰੂ ਦੇ ਲੜ ਲੱਗੇ ਹੋ, ਅੰਮ੍ਰਿਤਧਾਰੀ ਹੋ, ਪਰ ਮਾਰੋ ਧਿਆਨ, ਤੁਹਾਡੀ ਮੁਕਤੀ ਹੋ ਗਈ? ਨਹੀਂ ਨਾ ਹੋਈ। ਕਿਉਂ ਨਹੀਂ ਹੋਈ? ਉੱਥੇ ਲਿਖਿਆ ਗੁਰੂ ਬਿਨ ਮੁਕਤ ਨਾ ਪਾਵੇ। ਕਿਹੜਾ ਗੁਰੂ? ਗੁਰੂ ਪ੍ਰਕਾਸ਼ ਨੂੰ ਕਹਿੰਦੇ ਆ, ਗੁਰੂ ਪ੍ਰਕਾਸ਼ ਨੂੰ ਕਹਿੰਦੇ ਆ। ਆਪਾਂ ਗੁਰਦੁਆਰੇ ਆਉਂਦੇ ਆ, ਕੀ ਪੁੱਛਦੇ ਆ? ਗੁਰੂ ਸਾਹਿਬਾਂ ਦਾ ਪ੍ਰਕਾਸ਼ ਹੋ ਗਿਆ। ਠੀਕ ਹੈ ਜੀ। ਆਪਾਂ ਕਿਤੇ ਕਿਸੇ ਦੇ ਘਰ ਜਾਂਦੇ ਆ, ਠੀਕ ਹੈ ਜੀ, ਉਹਨਾਂ ਦੇ ਘਰ ਸਮਾਗਮ ਹੈ ਜੀ, ਕੀ ਆ ਉੱਥੇ? ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ ਜੀ। ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਕੀ ਚੀਜ਼ ਹੈ? ਪ੍ਰਕਾਸ਼। ਠੀਕ ਹੈ। ਤੁਹਾਨੂੰ ਪਤਾ ਤੁਹਾਡੇ ਅੰਦਰ ਵੀ ਗੁਰੂ ਨੇ ਜਨਮ ਲੈਣਾ ਹੈ। ਕਿਹੜੇ ਗੁਰੂ ਨੇ ਜਨਮ ਲੈਣਾ ਹੈ? ਤੁਹਾਡੇ ਅੰਦਰ ਵੀ ਪ੍ਰਕਾਸ਼ ਨੇ ਜਨਮ ਲੈਣਾ ਹੈ। ਗੁਰੂ ਬਿਨ ਮੁਕਤ ਨਾ ਪਾਵੇ। ਆਂਦਾ ਜਿੰਨੇ ਚਿਰ ਤੁਹਾਡੇ ਅੰਦਰ ਪ੍ਰਕਾਸ਼ ਪ੍ਰਗਟ ਨਹੀਂ ਹੋ ਜਾਂਦਾ, ਓਨਾ ਚਿਰ ਤੁਹਾਡੀ ਮੁਕਤੀ ਨਹੀਂ ਹੋਣੀ। ਉਹ ਆਪਾਂ ਗੌਰ ਹੀ ਨਹੀਂ ਕੀਤੀ। ਆਪ ਜੀ ਬਾਣੀ ਪੜ੍ਹ ਲਓ, ਕਬੀਰ ਸਾਚਾ ਸਤਿਗੁਰ ਕਿਆ ਕਰੇ ਜਾਂ ਸਿੱਖਾਂ ਮੈਂ ਚੂਕ, ਅੰਧੇ ਏਕ ਨ ਲਾਗੀ ਜੋ ਬਾਂਸ ਬਜਾਈਏ ਫੂਕ। ਸਭ ਕੁਝ ਗੁਰਬਾਣੀ 'ਚ ਲਿਖਿਆ ਹੈ, ਪਰ ਗੁਰੂ ਪਿਆਰਿਓ ਸਾਨੂੰ ਲੋੜ ਨਹੀਂ ਪਈ, ਆਨਾ ਇੰਨਾ ਡੂੰਘਾ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਆਪਾਂ। ਠੀਕ ਹੈ ਜੀ। ਆਪਾਂ ਨੇ ਕੀ ਕੀਤਾ? ਸਵੇਰੇ ਉੱਠੇ, ਨਿਤਨੇਮ ਕੀਤਾ ਜੀ, ਪੰਜ ਬਾਣੀ ਦਾ ਪਾਠ ਕਰ ਲਿਆ ਜੀ, ਵਿਹਲੇ ਹੋ ਗਏ, ਵਿਹਲੇ ਹੋ ਗਏ।